ਸਤਿਕਾਰਯੋਗ ਪੱਤਰਕਾਰ ਦੋਸਤੋ, ਅੱਜ sanyukt kisan morcha ਪੰਜਾਬ 'ਚ ਸ਼ਾਮਲ ਕਿਸਾਨ ਜਥੇਬੰਦੀਆਂ ਤੇ ਪੰਜਾਬ ਦੀਆਂ trade unions ਨੇ ਇੱਕ ਸਾਂਝੀ ਮੀਟਿੰਗ ਬੁਲਾਈ ਸੀ 16 ਫਰਵਰੀ ਦੇ ਭਾਰਤ ਬੰਦ ਲਈ ਸਮਾਜ ਦੇ ਵੱਖ-ਵੱਖ ਤਬਕਿਆਂ ਦਾ ਸਹਿਯੋਗ ਲੈਣ ਲਈ। ਅੱਜ ਪੂਰਾ, ਜਿਹਨੂੰ ਕਹਿੰਦੇ ਹੁੰਦੇ ਨੇ ਇੱਕ ਓਵਰਵੈਲਮਿੰਗ ਰਿਸਪਾਂਸ ਵੱਖ-ਵੱਖ ਤਬਕਿਆਂ ਨੇ ਸਾਨੂੰ ਦਿੱਤਾ। ਪੰਜਾਬ ਦੀਆਂ ਦੋਹੇ ਵੱਡੀਆਂ ਆੜ੍ਹਤੀਆਂ ਐਸੋਸੀਏਸ਼ਨਸ, ਦੁੱਧ ਦੇ ਧੰਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਉਹ ਆਈਆਂ। ਇਸ ਤੋਂ ਇਲਾਵਾ ਪੰਜਾਬ ਦੇ trade unions ਖੇਤਰ 'ਚ ਜਿੰਨੇ ਵੀ ਸਨਅਤੀ ਮਜ਼ਦੂਰਾਂ ਦੇ ਅਦਾਰੇ ਨੇ, ਵੱਖ-ਵੱਖ ਵਿਭਾਗਾਂ ਦੇ ਅਦਾਰੇ ਨੇ, ਚਾਹੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਚਾਹੇ ਵਰਕਰਸ ਦੀਆਂ ਜਥੇਬੰਦੀਆਂ, ਉਹ ਵੀ ਆਈਆਂ। ਵਿਦਿਆਰਥੀਆਂ ਦੀਆਂ ਜਥੇਬੰਦੀਆਂ, ਨੌਜਵਾਨਾਂ ਦੀਆਂ ਜਥੇਬੰਦੀਆਂ, ਔਰਤ ਜਥੇਬੰਦੀਆਂ ਔਰ ਇਸ ਤੋਂ ਇਲਾਵਾ ਕੰਸਟਰਕਸ਼ਨ ਵਰਕਰਸ ਦੀਆਂ ਸਾਰੀਆਂ ਜਥੇਬੰਦੀਆਂ ਔਰ ਪੰਜਾਬ ਦੇ ਪੇਂਡੂ ਮਜ਼ਦੂਰਾਂ ਦੀਆਂ ਲਗਭਗ ਕੋਈ ਜਥੇਬੰਦੀ ਪਿੱਛੇ ਨਹੀਂ ਰਹੀ ਜਿਹੜੀ ਅੱਜ ਦੀ ਇਸ ਮੀਟਿੰਗ 'ਚ ਸ਼ਾਮਲ ਨਹੀਂ ਹੋਈ। ਸਾਰਿਆਂ ਨੇ ਇਸ ਬੰਦ ਦੇ ਸੱਦੇ ਦਾ ਸਮਰਥਨ ਕੀਤਾ, ਜਿਹੜਾ ਇਸ ਦੇਸ਼ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਆਦਿਵਾਸੀਆਂ ਦੀਆਂ ਪ੍ਰਮੁੱਖ ਮੰਗਾਂ ਦੇ ਉੱਪਰ ਔਰ ਡਰਾਈਵਰਾਂ ਦੇ ਹਿੱਟ ਐਂਡ ਰਨ ਮਾਮਲੇ ਦੇ ਉੱਪਰ ਜਿਹੜਾ ਬੰਦ ਅਸੀਂ ਕਰਨ ਜਾ ਰਹੇ ਹਾਂ 16 ਫਰਵਰੀ ਨੂੰ, ਇਸ 'ਚ ਅਸੀਂ ਦੋ ਮੰਗਾਂ ਹੋਰ ਜੋੜਨ ਦਾ ਜਿਹੜਾ ਵਿਚਾਰ ਆ ਉਹ ਬਣਾਇਆ। ਅੱਜ ਵਿਦਿਆਰਥੀ ਜਥੇਬੰਦੀਆਂ ਨੇ ਸੁਝਾਅ ਦਿੱਤਾ ਸੀਗਾ ਕਿ ਜਿਹੜਾ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰਦੀ ਸਿੱਖਿਆ ਨੀਤੀ ਮੋਦੀ ਸਰਕਾਰ ਲਿਆਈ ਹੈ, ਉਸ ਨੂੰ ਵੀ ਮੰਗ 'ਚ ਇਨਕਲੂਡ ਕੀਤਾ ਜਾਵੇ। ਅੱਜ ਅਸੀਂ ਇਹ ਫੈਸਲਾ ਕਰ ਲਿਆ ਪੰਜਾਬ 'ਚ ਕਿ ਇਸ ਨੂੰ ਰੱਦ ਕਰਨ ਦੀ ਮੰਗ ਹੈ ਜਿਹੜੀ ਉਠਾਉਣੀ ਹੈ, ਪੰਜਾਬ ਸਰਕਾਰ ਆਪਣੀ ਸਿੱਖਿਆ ਨੀਤੀ ਆਪ ਬਣਾਵੇ। ਇਸ ਗੱਲ ਨੂੰ ਵੀ ਅੱਜ ਸਾਰਿਆਂ ਨੇ ਪ੍ਰਵਾਨ ਕਰ ਲਿਆ ਔਰ ਇਸ ਤਰ੍ਹਾਂ ਇਹਨਾਂ ਮੰਗਾਂ ਦੇ ਉੱਪਰ 16 ਫਰਵਰੀ ਨੂੰ ਪੰਜਾਬ ਬੰਦ, ਭਾਰਤ ਬੰਦ ਦੀ ਵਿਉਂਤਬੰਦੀ ਹੈ ਜਿਹੜੀ ਕੀਤੀ ਹੈ। ਸਾਰੀਆਂ ਜਥੇਬੰਦੀਆਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ 2 ਤਰੀਕ ਨੂੰ ਜ਼ਿਲ੍ਹਿਆਂ ਦੇ ਵਿੱਚ ਸਾਂਝੀਆਂ ਜਿਹੜੀਆਂ ਤਾਲਮੇਲ ਮੀਟਿੰਗਾਂ ਹੋਣਗੀਆਂ, ਦਿਨੇ 11 ਤੋਂ 12 ਵਜੇ ਦੇ ਦਰਮਿਆਨ ਹਰ ਥਾਂ ਤੇ ਲੋਕ ਇਕੱਠੇ ਹੋਣਗੇ ਔਰ ਇਸ ਬੰਦ ਦੀ ਅਪੀਲ ਨੂੰ ਅੱਗੇ ਲੈ ਕੇ ਜਾਣ ਲਈ ਵਿਉਂਤਬੰਦੀ ਬਣਾਉਣਗੇ। ਸਾਰੇ ਵਪਾਰ ਮੰਡਲਾਂ ਤੱਕ ਪਹੁੰਚ ਕੀਤੀ ਜਾਊ। ਪੰਜਾਬ ਦਾ ਕੋਈ ਘਰ, ਕੋਈ ਬਾਜ਼ਾਰ, ਕੋਈ ਟਿਕਾਣਾ ਨਹੀਂ ਛੱਡਿਆ ਜਾਊਗਾ ਜਿੱਥੋਂ ਤੱਕ ਇਹ ਅਪੀਲ ਨਹੀਂ ਲੈ ਕੇ ਜਾਂਦੀ ਜਾਊ। ਇਹ ਐਲਾਨ ਗੁਰਦੁਆਰਿਆਂ ਦੇ ਵਿੱਚੋਂ ਰੋਜ਼ ਦਿਹਾੜੀ ਅਨਾਉਂਸਮੈਂਟਸ ਹੋਣਗੀਆਂ ਕਿ 16 ਫਰਵਰੀ ਨੂੰ ਬੰਦ ਹੋਣ ਜਾ ਰਿਹਾ। ਮਨਰੇਗਾ ਵਰਕਰਾਂ ਨੇ ਮਨਰੇਗਾ ਵਰਕਰਾਂ ਤੱਕ, ਮਜ਼ਦੂਰ ਜਥੇਬੰਦੀਆਂ ਨੇ ਕਿਹਾ ਕਿ ਪਿੰਡਾਂ ਦੇ ਮਜ਼ਦੂਰਾਂ ਤੱਕ ਇਹ ਸੁਨੇਹਾ ਲੈ ਕੇ ਜਾਵਾਂਗੇ ਔਰ ਵਿਦਿਆਰਥੀ ਜਥੇਬੰਦੀਆਂ ਨੇ ਅੱਜ ਇਹ ਕਿਹਾ ਕਿ ਅਸੀਂ ਛੇਤੀ ਵਿਚਾਰ ਰਹੇ ਕਿ 16 ਤਰੀਕ ਨੂੰ ਹੜਤਾਲ ਜਿਹੜੀ ਵਿੱਦਿਅਕ ਸੰਸਥਾਵਾਂ 'ਚੋਂ ਦਿੱਤੀ ਜਾਵੇ। ਇਸ ਦੇ ਇਲਾਵਾ ਮੁਲਾਜ਼ਮ ਫੈਡਰੇਸ਼ਨਾਂ ਨੇ ਵੀ ਇਹ ਪਹਿਲੀ ਵਾਰੀ ਲਗਭਗ ਇੱਕ ਢੰਗ ਨਾਲ ਸਾਂਝੇ ਰੂਪ 'ਚ ਫੈਸਲਾ ਸਾਨੂੰ ਸੁਣਾਇਆ ਕਿ ਉਹ 16 ਫਰਵਰੀ ਨੂੰ ਹੜਤਾਲ ਕਰਨ ਜਾ ਰਹੇ ਨੇ। ਸਾਡੇ ਕੋਲੇ ਜੋ ਰਿਪੋਰਟਾਂ ਨੇ, ਪਿੰਡਾਂ 'ਚ ਤਾਂ ਬੰਦ ਹੋਣ ਲਈ ਕਿਸਾਨ ਜਥੇਬੰਦੀਆਂ ਤਿਆਰੀ ਸ਼ੁਰੂ ਕਰ ਚੁੱਕੀਆਂ ਨੇ। ਸਾਡੇ ਕੋਲੇ ਜਿਹੜੀ ਰਿਪੋਰਟ ਹੈ, ਬਿਜਲੀ ਮੁਲਾਜ਼ਮਾਂ ਦੀਆਂ ਸਾਰੀਆਂ ਜਥੇਬੰਦੀਆਂ ਨੇ ਮਹਿਕਮੇ ਨੂੰ ਨੋਟਿਸ ਦੇ ਦਿੱਤੇ ਨੇ।
ਟਰਾਂਸਪੋਰਟ ਵਰਕਰ ਨੇ ਜਿਹੜੇ ਪੈਪਸੂ ਰੋਡਵੇਜ ਤੇ ਪੰਜਾਬ ਰੋਡਵੇਜ, ਉਹਨਾਂ ਨੇ ਵੀ ਅੱਜ ਭਰੋਸਾ ਦਿੱਤਾ ਕਿ ਅਸੀਂ 1 ਤਰੀਕ ਤੱਕ ਹੜਤਾਲ ਦੇ ਨੋਟਿਸ ਦੇ ਦਿਆਂਗੇ। ਇੰਡਸਟਰੀਅਲ ਖੇਤਰ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਕਿਹਾ ਕਿ ਲੁਧਿਆਣਾ, ਬਟਾਲਾ ਜਾਂ ਹੋਰ ਇਹਨਾਂ ਸਾਰਾਂ ਥਾਵਾਂ ਤੇ ਇੰਡਸਟਰੀਅਲ ਫੈਕਟਰੀਆਂ 'ਚ ਬੰਦ ਦੇ ਜਿਹੜੇ ਨੋਟਿਸ ਉਹ ਸਰਵ ਕੀਤੇ ਜਾਣਗੇ। ਮੁਲਾਜ਼ਮ ਜਥੇਬੰਦੀਆਂ ਨੇ ਫੈਸਲਾ ਕਰ ਲਿਆ, ਚੀਫ ਸੈਕਟਰੀ ਪੰਜਾਬ ਨੂੰ 16 ਫਰਵਰੀ ਦੀ ਹੜਤਾਲ ਦਾ ਨੋਟਿਸ ਭੇਜ ਚੁੱਕੇ ਨੇ। 2 ਤਰੀਕ ਨੂੰ ਉਹਨਾਂ ਨੇ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਰਾਹੀਂ ਚੀਫ ਸੈਕਟਰੀ ਨੂੰ ਹੜਤਾਲ ਦੇ ਨੋਟਿਸ ਭੇਜਣੇ ਨੇ। ਤੋ ਇੱਕ ਓਵਰਵੈਲਮਿੰਗ ਰਿਸਪਾਂਸ ਹੈ। sanyukt kisan morcha 'ਚ ਸਭ ਨੇ ਭਰੋਸਾ ਪ੍ਰਗਟ ਕੀਤਾ। ਕੇਂਦਰੀ ਟ੍ਰੇਡ ਯੂਨੀਅਨਾਂ ਨਾਲ ਤੇ sanyukt kisan morcha ਦਾ ਤੇ ਅਦਰ ਫੈਡਰੇਸ਼ਨਸ ਦਾ ਜਿਹੜਾ ਸਾਂਝਾ ਇੱਕ ਵੈਂਚਰ ਹੋਂਦ ਚ ਆਇਆ, ਇੱਕ ਸਾਂਝੀ ਇਹ ਜਿਹੜੀ ਸਟਰਗਲ ਦੀ ਭਾਵਨਾ ਅੱਗੇ ਤੁਰੀ ਹੈ, ਇਹ ਸਾਰਿਆਂ ਨੂੰ ਸਭ ਨੇ welcome ਕਿਹਾ ਔਰ ਅਸੀਂ ਆਸ ਕਰਦੇ ਹਾਂ ਕਿ ਅੱਜ ਦੀ ਇਸ ਮੀਟਿੰਗ ਤੋਂ ਬਾਅਦ ਲਗਭਗ 51 ਵੱਡੀਆਂ ਜਥੇਬੰਦੀਆਂ ਅੱਜ ਇਸ 'ਚ ਸ਼ਾਮਲ ਹੋਈਆਂ। ਆੜ੍ਹਤੀ ਐਸੋਸੀਏਸ਼ਨ ਨੇ ਦੋਹਾਂ ਨੇ ਕਹਿ ਕਿ ਸਾਰੀਆਂ ਮੰਡੀਆਂ ਉਸ ਦਿਨ ਬੰਦ ਹੋਣਗੀਆਂ, ਪੰਜਾਬ 'ਚ ਕੋਈ ਖਰੀਦ ਕੇਂਦਰ ਨਹੀਂ ਚੱਲੇਗਾ, ਉਹਨਾਂ ਦੇ ਨਾਲ ਜੁੜੇ ਹੋਏ ਸਾਰੇ ਅਕਾਊਂਟੈਂਟ ਤੇ ਵਰਕਰ ਸ਼ਾਮਲ ਹੋਣਗੇ। 16 ਫਰਵਰੀ ਨੂੰ ਸਾਰੇ ਦਿਨ ਸਵੇਰ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਅਸੀਂ ਪੰਜਾਬ ਦੇ ਲੋਕਾਂ ਨੂੰ ਬੰਦ ਦੀ ਅਪੀਲ ਹੈ ਜਿਹੜੀ ਅੱਜ ਉਹ ਕਰਦੇ ਆ, ਭਾਰਤ ਦੇ ਲੋਕਾਂ ਨੂੰ ਬੰਦ ਦੀ ਅਪੀਲ ਹੈ ਜਿਹੜੀ ਅੱਜ ਦੀ ਮੀਟਿੰਗ ਇਹ ਕਰਦੀ ਹੈ। ਇਹੋ ਜਿਹੀਆਂ ਮੀਟਿੰਗਾਂ 2 ਫਰਵਰੀ ਨੂੰ ਜ਼ਿਲ੍ਹਿਆਂ ਤੋਂ ਬਾਅਦ 5 ਤਰੀਕ ਨੂੰ ਤਹਿਸੀਲ ਪੱਧਰ ਤੇ ਵੀ ਹੋਣਗੀਆਂ, ਤਾਂ ਜੋ ਕੋਈ ਵੀ ਪਿੱਛੇ ਰਹਿ ਨਾ ਸਕੇ, ਸਭ ਤੱਕ ਜਿਹੜੀ ਪਹੁੰਚ ਉਹ ਕੀਤੀ ਜਾ ਸਕਦੀ ਹੋਵੇ। ਅੱਜ ਦੀ ਇਸ ਮੀਟਿੰਗ ਦਾ ਇਤਿਹਾਸਕ ਰੂਪ 'ਚ ਇਹ ਮਾਮਲਾ ਅਸੀਂ ਤੁਹਾਡੇ ਸਾਹਮਣੇ ਰਿਪੋਰਟ ਕਰਦੇ ਹੋਏ ਖੁਸ਼ੀ ਮਹਿਸੂਸ ਕਰ
ਹੋਰ ਜੀ, ਕਿਹਦੀ ਮੀਟਿੰਗ?
ਰਹੇ। ਪਾਲ ਮਾਜਰਾ।
ਬਸ ਠੀਕ ਹੈ, ਇੱਧਰ ਕਰ ਲਓ ਜਨਾਬ ਤੁਹਾਨੂੰ ਪਤਾ।
ਅੱਛਾ, ਤੁਸੀਂ ਉਹਨਾਂ ਇਹ ਨਾ ਬੋਲਣਾ, ਇਹ ਬੋਲ ਦਿੱਤਾ, ਮੈਂ ਕੁਝ ਪੁੱਛਦਾ ਤਾਂ। ਚਲੋ ਕਰੀਏ ਸ਼ੁਰੂ। ਸ਼ਾਰਟ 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 'ਚ ਰੱਖਣਾ।
ਵੇਖੋ ਸਾਥੀਓ, ਹਾਂ ਨਹੀਂ ਬੋਲ।
ਅੱਛਾ, ਇਹ ਇਹਨਾਂ ਨੇ ਬਰੀਫ ਕੀਤਾ ਕਿ ਚਾਹੇ ਉਹ ਸਿੱਖਿਆ ਅਦਾਰੇ ਨੇ, ਚਾਹੇ ਉਹ ਮਜ਼ਦੂਰ ਟ੍ਰੇਡ, ਜਿੰਨੇ ਵੀ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਸੱਦਾ ਦੇ ਦਿੱਤਾ। ਇਹ ਸੜਕੀ ਆਵਾਜਾਈ ਜਿਹੜੀ ਹੈ ਉਹ ਵੀ ਬੰਦ ਰਹੇਗੀ ਤੇ ਰੇਲ ਆਵਾਜਾਈ ਤੇ ਵੀ ਇਹ ਪੂਰੀ ਤਰ੍ਹਾਂ ਬੰਦ ਰੱਖੋਗੇ?
ਵੇਖੋ, ਜਿਹੜੀ ਸੜਕੀ ਆਵਾਜਾਈ ਆ ਉਹ ਤੇ ਅਸੀਂ ਫੈਸਲਾ ਹੀ ਕੀਤਾ ਵੀ ਅਸੀਂ ਇਹ ਬੰਦ ਕਰਾਉਣੀ ਆ। ਵੱਡੇ ਵੱਡੇ ਜਿਹੜੇ ਆ ਉਹ ਸੜਕਾਂ 'ਤੇ ਬੈਠ ਕੇ, ਜਿੱਥੇ ਅਸੀਂ ਪੁਰਾਣੇ ਸਮੇਂ ਵਿੱਚ ਵੀ ਕਰਦੇ ਰਹੇ, ਪੰਜਾਬ ਬੰਦ ਵੀ ਕਰਦੇ ਰਹੇ, ਇੰਡੀਆ ਲੈਵਲ ਦਾ ਬੰਦ ਵੀ ਹੋਇਆ ਵਾ, ਉਹ ਅਸੀਂ ਕਰਾਂਗੇ। ਜਿੱਥੋਂ ਤੱਕ ਰੇਲ ਦੀ ਗੱਲ ਤੁਸੀਂ ਕਰਦੇ ਜੇ, ਉਹ ਰੇਲ ਦੀ ਜਥੇਬੰਦੀ ਦਾ ਵੀ ਇੱਕ ਬੰਦਾ ਬੋਲਿਆ ਸੀ, ਉਹ ਵੀ ਹੋ ਸਕਦਾ ਉਹ ਇਸ ਬੰਨੇ ਨੂੰ ਵਧਣ।
ਨਹੀਂ, ਰੇਲ ਆਵਾਜਾਈ ਬੰਦ ਹੋਏਗੀ?
ਨਹੀਂ, ਅਸੀਂ ਨਹੀਂ ਰੇਲ ਆਵਾਜਾਈ ਜਿਹੜੀ ਬੰਦ ਕਰਾਂਗੇ। ਰੇਲ ਦੀ ਜਿਹੜੀ ਆਪਣੀ ਸੰਸਥਾ ਵਾ ਆਲ ਇੰਡੀਆ ਦੀ, ਉਹ ਕੁਝ ਆਪਣਾ ਬਣਾ ਰਹੀ ਆ 2 ਘੰਟੇ ਦਾ ਜਾਂ ਕਿਸ ਤਰ੍ਹਾਂ ਦਾ, ਉਹ ਉਹਨੂੰ ਉਹ ਕਰਨਗੇ। ਅਸੀਂ ਜਿਹੜਾ ਵਾ ਸੜਕਾਂ ਦੇ ਉੱਤੇ ਬੈਠਾਂਗੇ ਇਕੱਠੇ ਹੋ ਕੇ, ਵੱਡੀਆਂ ਵੱਡੀਆਂ ਰੈਲੀ ਕਰਾਂਗੇ। ਉਹਦੇ 'ਚ ਅਸੀਂ 3 ਛੋਟਾਂ ਦਿੱਤੀਆਂ ਨੇ ਵੀ ਜਿਹਦੇ 'ਚ ਕੋਈ ਬਿਮਾਰ ਆ, ਕੋਈ ਬਰਾਤ ਆ ਰਹੀ ਆ, ਕੋਈ ਮਰਗ ਹੋ ਗਈ ਆ, ਛੋਟੇ ਬੱਚੇ ਆ ਕਿਤੇ ਉਹਦੇ ਵਿੱਚ, ਇਹ ਜਿਹੜਾ ਅਸੀਂ ਇਹ ਕਰਨ ਜਾ ਰਹੇ ਹਾਂ।
ਅੱਛਾ, ਟਾਈਮਿੰਗ ਦੱਸ ਦੇਣਾ ਇੱਕ ਵਾਰੀ ਫਿਰ।
ਇਹ ਟਾਈਮਿੰਗ ਵੇਖੋ, ਇਹਦਾ ਇਹ ਆ ਵੀ ਸਵੇਰ ਤੋਂ ਹੀ ਹੜਤਾਲ ਸ਼ੁਰੂ ਹੋ ਜਾਏਗੀ, ਇਹ 4 ਵਜੇ ਤੱਕ ਚੱਲੇਗੀ। ਰੈਲੀਆਂ, ਜਲਸੇ, ਮੁਜ਼ਾਹਰੇ ਵੀ ਜਿਹੜੇ ਹੋਣਗੇ। ਇਸ ਹੜਤਾਲ ਨੂੰ ਹੋਰ ਕਾਮਯਾਬ ਬਣਾਉਣ ਲਈ, ਜਿਸ ਤਰ੍ਹਾਂ ਮੇਰੇ ਸਾਥੀ ਨੇ ਦੱਸਿਆ ਵੀ ਜਿਹੜੀਆਂ 2 ਤਰੀਕ ਤੇ 5 ਤਰੀਕ ਨੂੰ ਇੱਕ ਵਿਚਾਰ ਬਣਾ ਲੈਣੇ ਅਸੀਂ, ਥਾਵਾਂ ਨਿਯਤ ਕਰ ਲੈਣੀਆਂ, ਉਹਦਾ 9 ਤਰੀਕ ਨੂੰ ਸਾਰੇ ਹਿੰਦੁਸਤਾਨ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ ਉਹਦੇ ਪ੍ਰਦਰਸ਼ਨ ਵੀ ਕਰਾਂਗੇ, ਉਹਦੇ ਉੱਤੇ ਮਾਰਚ ਵੀ ਕਰਾਂਗੇ। ਇਹ ਕਰਨ ਜਾ ਰਹੇ ਹਾਂ।